ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰ ਆਪਾਂ ਕਿਸੇ ਨੂੰ ਪਹਿਲੀ ਵਾਰ ਮਿਲਦੇ ਆ ਨਾ, ਤਾਂ ਆਪਾਂ ਉਹਦੇ ਫਿਜ਼ੀਕਲ ਅਪੀਅਰੈਂਸ ਤੋਂ ਤੇ ਉਹਦੇ ਕੱਪੜਿਆਂ ਤੋਂ ਇੰਪ੍ਰੈਸ ਹੋ ਜਾਂਦੇ ਆ। ਆਪਾਂ ਨੂੰ ਲੱਗਦਾ ਕਿ ਬੰਦਾ ਦੇਖਣ ਨੂੰ ਬੜਾ ਸੋਹਣਾ ਹੈ ਤੇ ਉਹਨੇ ਕੱਪੜੇ ਵੀ ਬੜੇ ਸੋਹਣੇ ਤੇ ਕੀਮਤੀ ਪਾਏ ਹੋਏ ਹੈ ਤੇ ਇਹ ਬੰਦਾ ਬਹੁਤ ਵਧੀਆ ਹੋਊਗਾ। ਪਰ ਕਹਿੰਦੇ ਨੇ ਨਾ ਕਿ ਚਿਹਰਾ ਤੇ ਕੱਪੜੇ ਕਦੇ ਕਿਸੇ ਦੀ ਅਸਲੀਅਤ ਨਹੀਂ ਦੱਸਦੇ। ਅਸਲੀਅਤ ਬੰਦੇ ਦੀ ਪਤਾ ਲੱਗਦੀ ਹੈ ਉਹਦੇ ਬਿਹੇਵੀਅਰ ਤੋਂ, ਉਹਦੀ ਸੋਚ ਤੋਂ, ਉਹਦੇ ਐਟੀਟਿਊਡ ਤੋਂ, ਉਹਦੇ ਗੱਲਬਾਤ ਕਰਨ ਤੋਂ। ਤੇ ਇਹ ਆਪਾਂ ਨੂੰ ਪਤਾ ਲੱਗਦਾ ਜਦ ਆਪਾਂ ਉਸ ਬੰਦੇ ਨਾਲ ਰਹਿੰਦੇ ਹਾਂ, ਉਹਦੇ ਨਾਲ ਗੱਲ ਕਰਦੇ ਹਾਂ, ਸਾਨੂੰ ਪਤਾ ਲੱਗਦਾ ਕਿ ਉਹਦੀ ਥਿੰਕਿੰਗ ਕੀ ਹੈ। ਉਦੋਂ ਤੱਕ ਆਪਾਂ ਸਿਰਫ ਉਹਦੇ ਫਿਜ਼ੀਕਲ ਅਪੀਅਰੈਂਸ ਤੋਂ, ਉਹਦੇ ਚਿਹਰੇ ਤੋਂ ਇੰਪ੍ਰੈਸ ਹੋਏ ਹੁੰਦੇ ਹਾਂ। ਤੇ ਕਈ ਵਾਰ ਇਹੋ ਜਿਹੇ ਬੰਦੇ ਨਾਲ ਗੱਲ ਕਰਨ ਤੋਂ ਬਾਅਦ ਨਾ ਆਪਾਂ ਬੜੇ ਡਿਸਅਪੁਆਇੰਟ ਹੋ ਜਾਂਦੇ ਹਾਂ, ਕਿਉਂਕਿ ਕਈ ਵਾਰ ਬੰਦੇ ਦਾ ਬਿਹੇਵੀਅਰ ਬਹੁਤ ਗਲਤ ਹੁੰਦਾ ਹੈ, ਉਹ ਬੜਾ ਰੂਡ ਜਿਹਾ ਹੁੰਦਾ ਬੋਲਣ ਨੂੰ, ਉਹਦੇ 'ਚ ਐਟੀਟਿਊਡ ਬੜਾ ਹੁੰਦਾ ਗੱਲ ਕਰਨ ਵੇਲੇ। ਫਿਰ ਉਹ ਬੰਦਾ ਆਪਾਂ ਨੂੰ ਚਾਹੇ ਜਿੰਨਾ ਮਰਜ਼ੀ ਸੋਹਣਾ ਹੋਵੇ, ਚੰਗਾ ਨਹੀਂ ਲੱਗਦਾ। ਇਸ ਦੇ ਉਲਟ ਕਈ ਵਾਰ ਬੰਦਾ ਬੜਾ ਸਿੰਪਲ ਜਿਹਾ ਹੋਊਗਾ, ਉਹਨੇ ਕੱਪੜੇ ਵੀ ਬੜੇ ਸਿੰਪਲ ਪਾਏ ਹੋਣਗੇ, ਪਰ ਜਦੋਂ ਗੱਲ ਕਰਦਾ ਹੈ ਨਾ, ਉਹਦਾ ਜੋ ਬਿਹੇਵੀਅਰ ਹੁੰਦਾ ਹੈ, ਉਹਦੇ ਨਾਲ ਰੂਹ ਖੁਸ਼ ਹੋ ਜਾਂਦੀ ਹੈ। ਕਈ ਕਹਿ ਦਿੰਦੇ ਆ ਨਾ ਕਿ ਫਲਾਨਾ ਗੱਲ ਕਰਦਾ ਤਾਂ ਉਹਦੇ ਮੂੰਹੋਂ ਫੁੱਲ ਕਿਰਦੇ ਨੇ। ਵਾਕਈ ਕਈ ਬੰਦਿਆਂ 'ਚ ਇੰਨਾ ਸਲੀਕਾ ਹੁੰਦਾ ਹੈ, ਉਹ ਦੇਖਣ ਨੂੰ ਭਾਵੇਂ ਸੋਹਣੇ ਨਹੀਂ ਲੱਗਦੇ, ਪਰ ਉਹ ਆਪਣੇ ਬਿਹੇਵੀਅਰ ਨਾਲ, ਆਪਣੀ ਬੋਲਚਾਲ ਨਾਲ ਦੂਜਿਆਂ ਨੂੰ ਇੰਪ੍ਰੈਸ ਕਰ ਲੈਂਦੇ ਨੇ। ਇਸ ਕਰਕੇ ਨਾ ਕਿਸੇ ਦਾ ਚਿਹਰਾ ਦੇਖ ਕੇ, ਉਹਦੇ ਕੱਪੜੇ ਦੇਖ ਕੇ ਉਹਨੂੰ ਜੱਜ ਨਹੀਂ ਕਰ ਲੈਣਾ ਚਾਹੀਦਾ ਕਿ ਇਹ ਕਿਹੋ ਜਿਹਾ ਹੈ। ਨਾ ਕਿਸੇ ਦੇ ਕੀਮਤੀ ਕੱਪੜੇ ਦੇਖ ਕੇ ਇਹ ਸੋਚ ਲਓ ਕਿ ਇਹ ਬੰਦਾ ਬਹੁਤ ਵਧੀਆ ਹੋਊ, ਨਾ ਕਿਸੇ ਦਾ ਸੁਹੱਪਣ ਦੇਖ ਕੇ ਸੋਚੋ ਤੇ ਨਾ ਕਿਸੇ ਦੇ ਸਿੰਪਲ ਜਿਹੇ ਕੱਪੜੇ ਦੇਖ ਕੇ ਉਹਦੇ ਬਾਰੇ ਕੋਈ ਅੰਦਾਜ਼ਾ ਲਾਓ। ਕਈ ਵਾਰ ਕਈ ਬੰਦੇ ਤੁਹਾਡੇ ਨਾਲ ਪਹਿਲਾਂ ਬੜੇ ਚੰਗੇ ਬਣੇ ਰਹਿਣਗੇ, ਦੇਖਣ ਨੂੰ ਵੀ ਸੋਹਣੇ, ਕੱਪੜੇ ਵੀ ਸੋਹਣੇ ਪਾਉਂਦੇ ਆ, ਤੁਹਾਨੂੰ ਇੰਪ੍ਰੈਸ ਕਰਨ ਲਈ ਵਧੀਆ ਬੋਲਚਾਲ ਰਹੂ ਤੁਹਾਡੀ ਉਹਨਾਂ ਦੀ ਤੁਹਾਡੇ ਨਾਲ, ਪਰ ਇੱਕ ਸਟੇਜ 'ਤੇ ਆ ਕੇ ਨਾ ਉਹਨਾਂ ਦੀ ਅਸਲੀਅਤ ਬਾਹਰ ਆ ਜਾਂਦੀ ਹੈ। ਜਦ ਤੁਸੀਂ ਉਹਨਾਂ ਨਾਲ ਕਾਫੀ ਟਾਈਮ ਰਹਿੰਦੇ ਹੋ ਨਾ, ਫਿਰ ਉਹਨਾਂ ਦਾ ਅਸਲੀ ਚਿਹਰਾ ਬਾਹਰ ਆ ਜਾਂਦਾ ਹੈ। ਇਸ ਕਰਕੇ ਨਾ ਕਿਸੇ ਦੇ ਚਿਹਰੇ ਨੂੰ ਦੇਖ ਕੇ, ਕਿਸੇ ਦੇ ਕੱਪੜਿਆਂ ਨੂੰ ਦੇਖ ਕੇ ਉਹਦੇ ਬਾਰੇ ਅੰਦਾਜ਼ਾ ਨਾ ਲਾ ਲਿਆ ਕਰੋ। ਬੰਦੇ ਦੇ ਗੁਣ ਵੀ ਕੋਈ ਚੀਜ਼ ਹੁੰਦੇ ਹੈ, ਬੰਦੇ ਦੀ ਸੀਰਤ ਵੀ ਕੋਈ ਚੀਜ਼ ਹੁੰਦੀ ਹੈ।
ਪਰ ਲੋਕਾਂ ਦੀ ਸੋਚ ਇਹ ਹੈ ਨਾ ਕਿ ਸੀਰਤ ਨਾਲੋਂ ਸੂਰਤ ਨੂੰ ਵੱਧ ਪ੍ਰੈਫਰੈਂਸ ਦਿੱਤੀ ਜਾਂਦੀ ਹੈ। ਬੰਦੇ ਦੇ ਗੁਣ, ਬੰਦੇ ਦਾ 'ਚ ਜੇ ਕੋਈ ਟੈਲੈਂਟ ਹੈ, ਉਹਦੀ ਸੋਚ, ਇਹ ਤਾਂ ਬਹੁਤ ਬਾਅਦ 'ਚ ਦੇਖੇ ਜਾਂਦੇ। ਪਰ ਆਪਾਂ ਨੂੰ ਇੱਕ ਟਾਈਮ ਤੱਕ ਕਿਸੇ ਨੂੰ ਵੀ ਇਸ ਗੱਲਾਂ ਦਾ ਨਾ ਪਤਾ ਨਹੀਂ ਹੁੰਦਾ, ਪਰ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਹੈ ਨਾ, ਆਪਾਂ ਨੂੰ ਇਹ ਗੱਲਾਂ ਸਮਝ ਆਉਣ ਲੱਗ ਜਾਂਦੀਆਂ ਕਿ ਚਿਹਰਾ ਤੇ ਕੱਪੜੇ ਕਿਸੇ ਦਾ ਸੱਚ ਨਹੀਂ ਦੱਸਦੇ। ਉਹਦਾ ਸੱਚ ਤੁਹਾਨੂੰ ਉਹਦੇ ਨਾਲ ਰਹਿ ਕੇ, ਉਹਦੇ ਨਾਲ ਗੱਲਬਾਤ ਕਰਕੇ, ਉਹਦੇ ਨਾਲ ਵਿਚਰ ਕੇ ਫਿਰ ਪਤਾ ਲੱਗਦਾ।